ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਕਰੇਲੇ ਭਰ ਕੇ ਬਣਾਉਣ ਲੱਗੇ ਜੀ ਆਪਾਂ ਅੱਜ। ਤੇ ਪਹਿਲਾਂ ਵੀ ਮੈਂ ਕਾਫੀ ਟਾਈਮ ਪਹਿਲਾਂ ਇੱਕ ਕਰੇਲਿਆਂ ਦੀ ਵੀਡੀਓ ਪਾਈ ਸੀ, ਉੱਤੇ ਬਹੁਤ ਕਮੈਂਟ ਆਏ ਕਿ ਗੰਦੇ ਆ, ਇੱਦਾਂ ਨਹੀਂ ਬਣਾਈਦੇ। ਤੇ ਅੱਜ ਆਪਾਂ ਦੂਜੇ ਤਰੀਕੇ ਨਾਲ ਬਣਾ ਲੈਂਦੇ ਆ। ਅੱਧਾ ਕਿਲੋ ਆਪਾਂ ਕਰੇਲੇ ਲਏ ਆ, ਇਹਨਾਂ ਨੂੰ ਛਿੱਲ ਲੈਂਦੇ ਆ ਤੇ ਛਿੱਲ ਕੇ ਸਾਫ਼ ਕਰਕੇ ਤੇ ਇਹਨਾਂ ਦੇ ਆਪਾਂ ਬੀਜ ਵਗੈਰਾ ਸਾਰੇ ਕੱਢ ਦਿੰਨੇ ਆ ਜੀ ਵਿੱਚੋਂ। ਤੇ ਵੀਡੀਓ ਨੂੰ ਸਕਿੱਪ ਨਾ ਕਰਿਓ, ਪੂਰੀ ਦੇਖਿਓ, ਫੇਰ ਹੀ ਆਪਾਂ ਨੂੰ ਪੂਰੀ ਰੈਸਪੀ ਪਤਾ ਲੱਗਦੀ ਆ। ਸਾਰੇ ਕਰੇਲੇ ਆਪਾਂ ਛਿੱਲ ਲਏ ਆ ਤੇ ਹੁਣ ਇਹਨਾਂ ਨੂੰ ਆਪਾਂ ਕੱਟ ਲਾ ਕੇ ਤੇ ਵਿੱਚੋਂ ਇਹਨਾਂ ਨੂੰ ਖਾਲੀ ਕਰ ਲੈਣਾ। ਇਹ ਦੋ ਤਰ੍ਹਾਂ ਨਾਲ ਆਪਾਂ ਬਣਾਈਦੇ ਆ ਕਰੇਲੇ ਭਰ ਕੇ। ਕੱਲਾ ਜਿਹੜਾ ਨਮਕ ਮਿਰਚ ਭਰ ਕੇ ਵੀ ਬਣਾ ਲਈਦੀ ਆ ਤੇ ਪੂਰਾ ਮਸਾਲਾ ਤਿਆਰ ਕਰਕੇ, ਤੜਕਾ ਤਿਆਰ ਕਰਕੇ ਉਹ ਭਰ ਕੇ ਵੀ ਬਣਾ ਲਈਦੇ ਆ। ਪਹਿਲਾਂ ਜਿਹੜੀ ਮੈਂ ਵੀਡੀਓ ਪਾਈ ਸੀ, ਉਹਦੇ ਵਿੱਚ ਆਪਾਂ ਕੱਲਾ ਹੀ ਜਿਹੜਾ ਹੈ ਲੂਣ, ਮਿਰਚ, ਹਲਦੀ ਤੇ ਉਹ ਰਲਾ ਕੇ ਉਹੀ ਭਰਿਆ ਸੀ। ਬੀਜ ਆਪਾਂ ਕੱਢੇ ਨਹੀਂ ਸੀ ਉਹਨਾਂ ਦੇ, ਛੋਟੇ ਛੋਟੇ ਕਰੇਲੇ ਸੀ ਤੇ ਕੱਲਾ ਲੂਣ, ਮਿਰਚ, ਹਲਦੀ ਰਲਾ ਕੇ ਮਸਾਲਾ ਭਰਿਆ ਸੀ। ਤੇ ਅੱਜ ਆਪਾਂ ਜਿਹੜੇ ਕਰੇਲੇ ਸਾਰੇ ਇੱਦਾਂ ਪਹਿਲਾਂ ਛਿੱਲੇ ਆ ਤੇ ਫਿਰ ਇਹਨਾਂ ਨੂੰ ਕਰ ਲਿਆ ਖਾਲੀ। ਹੁਣ ਇਹਨਾਂ ਨੂੰ ਆਪਾਂ ਲੂਣ ਕੱਲਾ ਜਿਹੜਾ ਲਾ ਕੇ ਤੇ ਇਹਨਾਂ ਨੂੰ ਧੁੱਪੇ ਰੱਖਦੇ ਆ। ਇਹਨਾਂ ਨੂੰ ਦਸ ਪੰਦਰਾਂ ਮਿੰਟ ਆਪਾਂ ਧੁੱਪੇ ਰੱਖ ਦੇਣਾ ਆ ਤੇ ਫਿਰ ਆਪਾਂ ਅਗਲਾ ਉਨੀ ਦੇਰ 'ਚ ਆਪਾਂ ਅਗਲਾ ਕੰਮ ਕਰ ਲੈਂਦੇ ਆ। ਤੇ ਇਹਨਾਂ ਨੂੰ ਆਪਾਂ ਜਿਹੜਾ ਆ ਨਮਕ ਲਾ ਕੇ ਤੇ ਇਹਨਾਂ ਨੂੰ ਰੱਖ ਦੇਣਾ ਆਪਾਂ ਧੁੱਪੇ। ਠੀਕ ਆ ਜੀ, ਬਹੁਤ ਹੀ ਟੇਸਟੀ ਕਰੇਲੇ ਬਣ ਕੇ ਤਿਆਰ ਹੁੰਦੇ ਆ। ਜਿੱਦਾਂ ਮੈਂ ਪਹਿਲਾਂ ਬਣਾਏ ਸੀ ਉਹ ਵੀ ਬਹੁਤ ਟੇਸਟੀ ਬਣਦੇ ਆ ਤੇ ਐਦਾਂ ਵੀ ਬਹੁਤ ਟੇਸਟੀ ਬਣਦੇ ਆ, ਆਪਣਾ ਆਪਣਾ ਟੇਸਟ ਹੁੰਦਾ ਆ। ਤੇ ਹੁਣ ਆਪਾਂ ਪਿਆਜ਼ ਕਾਫੀ ਸਾਰੇ ਜਿਹੜੇ ਆ ਮੋਟੇ-ਮੋਟੇ ਕੱਟ ਲਏ, ਜ਼ਿਆਦਾ ਬਰੀਕ ਨਹੀਂ ਇਹਨਾਂ ਨੂੰ ਆਪਾਂ ਪੀਹਣਾ। ਤੇ ਦੋ ਕੁ ਵਾਰੀ ਜਿਹੜੀ ਮਿਕਸੀ ਨੂੰ ਆਪਾਂ ਚਲਾ ਕੇ ਦਰਦਰੇ ਜਿਹੇ ਮੋਟੇ ਜਿਹੇ ਇਹਨਾਂ ਨੂੰ ਪੀਹ ਲੈਣਾ। ਤੇਲ ਦੇਖ ਸਕਦੇ ਆ ਤੁਸੀਂ, ਫਿਰ ਮੈਨੂੰ ਕਮੈਂਟ ਕਰ ਦਿੰਦੇ ਬਹੁਤ ਤੇਲ ਪਾਉਂਦੇ ਤੁਸੀਂ, ਚੌੜੇ ਥੱਲੇ ਵਾਲਾ ਬਰਤਨ ਆਪਣਾ। ਤੇ ਮੈਂ ਤੇਲ ਜਿਹੜਾ ਥੋੜ੍ਹਾ ਹੀ ਪਾਇਆ, ਦੋ ਤਿੰਨ ਚਮਚੇ ਤੇਲ ਦੇ ਪਾਏ ਮਸਾਂ ਹੀ। ਜੀਰਾ ਪਾਇਆ ਤੇ ਥੋੜ੍ਹੇ ਜਿਹੇ ਪਿਆਜ਼ ਜਿਹੜੇ ਆ ਦਰਦਰੇ ਜਿਹੇ ਆਪਾਂ ਚੌਪ ਕਰ ਲਏ ਆ ਮੋਟੇ ਮੋਟੇ, ਜ਼ਿਆਦਾ ਇਹਨਾਂ ਨੂੰ ਬਰੀਕ ਨਹੀਂ, ਲਿਕੁਇਡ ਨਹੀਂ ਕਰਨਾ। ਤੇ ਹੁਣ ਇਹਨਾਂ ਨੂੰ ਆਪਾਂ ਪਕਾ ਲੈਂਦੇ ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਪਕਾਉਣਾ, ਜਿੱਦਾਂ ਆਪਾਂ ਸਬਜ਼ੀ ਲਈ ਤਿਆਰ ਕਰਦੇ ਨਾ ਦਾਲ ਤਰੀ ਵਾਸਤੇ ਜਾਂ ਦਾਲ ਵਾਸਤੇ, ਉੱਦਾਂ ਨਹੀਂ ਪਕਾਉਣਾ ਇਹਨਾਂ ਨੂੰ। ਤੇ ਥੋੜ੍ਹੇ ਜਿਹੇ ਆਪਾਂ ਇਹਨਾਂ ਨੂੰ ਪਕਾਉਣਾ। ਹੁਣ ਮੈਂ ਮਿਰਚਾਂ ਪਾ ਲੈਣੀਆਂ ਜਿੰਨੀਆਂ ਕੁ ਆਪਾਂ ਨੂੰ ਸਬਜ਼ੀ ਵਿੱਚ ਚਾਹੀਦੀਆਂ। ਅੱਜ ਕੱਲ੍ਹ ਪਤਾ ਹੀ ਆਪਾਂ ਨੂੰ ਮਿਰਚ ਜਿਹੜੀ ਕੌੜੀ ਨਹੀਂ ਆਉਂਦੀ, ਇਸ ਕਰਕੇ ਜ਼ਿਆਦਾ ਮਿਰਚਾਂ ਪਾਉਣੀਆਂ ਪੈਂਦੀਆਂ ਆ। ਤੇ ਹੁਣ ਮੈਂ ਪਾਉਣ ਲੱਗੀ ਜੀ ਤਿੰਨ ਟਮਾਟਰ, ਜਿਹੜੇ ਮੀਡੀਅਮ ਸਾਈਜ਼ ਦੇ ਆ, ਨਾ ਬਹੁਤੇ ਵੱਡੇ ਨਾ ਬਹੁਤੇ ਛੋਟੇ ਆ। ਤੇ ਇਹਨਾਂ ਨੂੰ ਵੀ ਕੱਟ ਕੇ ਪਾ ਕੇ ਤੇ ਇਹਨਾਂ ਨੂੰ ਵੀ ਮੋਟੇ-ਮੋਟੇ ਪੀਹ ਲੈਣਾ ਆਪਾਂ। ਮਿਰਚਾਂ ਤੇ ਟਮਾਟਰ ਜਿਹੜੇ ਆ ਨਾ, ਜ਼ਿਆਦਾ ਇਹਨਾਂ ਨੂੰ ਵੀ ਨਹੀਂ ਆਪਾਂ ਪੀਹਣਾ, ਮੋਟੇ-ਮੋਟੇ ਜਿਹੇ ਇਹਨਾਂ ਨੂੰ ਵੀ ਪੀਹ ਲੈਂਦੇ ਆਪਾਂ। ਬਹੁਤ ਹੀ ਟੇਸਟੀ ਕਰੇਲੇ ਬਣ ਕੇ ਤਿਆਰ ਹੋਊਗੇ। ਤੇ ਦੇਖੋ ਇੰਨਾ ਕੁ ਆਪਾਂ ਜਿਹੜਾ ਆ ਪਿਆਜ਼ ਨੂੰ ਭੁੰਨ ਲਿਆ, ਐਨ ਨਹੀਂ ਭੁੰਨਣਾ ਇਹਨੂੰ। ਤੇ ਹੁਣ ਜਿਹੜੀ ਆਪਾਂ ਮਿਰਚ ਤੇ ਟਮਾਟਰ ਪੀਹਿਆ ਸੀ ਤੇ ਉਹਨੂੰ ਪਾ ਦਿੱਤਾ ਆਪਾਂ।
ਤੇ ਹੁਣ ਇਹਨੂੰ ਪਕਾਉਣੇ ਆ ਜੀ ਆਪਾਂ। ਤੇ ਕਰੇਲੇ ਜਿਹੜੇ ਆਪਾਂ ਲੂਣ ਲਾ ਕੇ ਧੁੱਪੇ ਰੱਖੇ ਹੋਆ, ਤੇ ਜਿਸ ਤਰ੍ਹਾਂ ਮੈਂ ਪਹਿਲਾਂ ਬਣਾ ਕੇ ਵੀਡੀਓ ਪਾਈ ਸੀ ਉੱਦਾਂ ਵੀ ਬਹੁਤ ਟੇਸਟੀ ਬਣਦੇ ਆ। ਤੇ ਕਰੇਲਿਆਂ ਨੂੰ ਢੱਕ ਕੇ ਨਹੀਂ ਪਕਾਉਣਾ ਚਾਹੀਦਾ, ਜੇ ਆਪਾਂ ਢੱਕ ਕੇ ਪਕਾਵਾਂਗੇ ਤਾਂ ਕਰੇਲੇ ਕੌੜੇ ਬਣੂਗੇ। ਤੇ ਕਰੇਲਿਆਂ ਨੂੰ ਖੁੱਲ੍ਹੇ ਰੱਖ ਕੇ ਪਕਾਉਣਾ ਚਾਹੀਦਾ। ਦੇਖੋ ਪਿਆਜ਼, ਟਮਾਟਰ, ਮਿਰਚ ਸਾਰਾ ਕੁਝ ਭੁੱਜ ਗਿਆ। ਹੁਣ ਆਪਾਂ ਪਾਤੀ ਹਲਦੀ, ਮਿਰਚ ਆਪਾਂ ਪੀਹ ਲਈਆਂ ਵਿੱਚ ਹੀ, ਤੇ ਹਲਦੀ ਪਾ ਲਈ ਤੇ ਲੂਣ ਪਾ ਲਿਆ, ਦੋ ਹੀ ਚੀਜ਼ਾਂ ਪਾਈਆਂ ਆਪਾਂ। ਇਹਨਾਂ ਨੂੰ ਰਲਾ ਦਿੰਦੇ ਆ। ਮਿਰਚ ਆਪਾਂ ਹਰੀ ਵਿੱਚ ਪੀਹ ਲਈ ਆ, ਤੇ ਇਹਨਾਂ ਨੂੰ ਰਲਾ ਲੈਂਦੇ, ਰਲਾ ਕੇ ਪਕਾ ਲੈਂਦੇ ਮਸਾਲੇ ਨੂੰ। ਤੇ ਫਿਰ ਇਹਨੂੰ ਆਪਾਂ ਠੰਡਾ ਹੋਣ ਦਿੰਦੇ ਆ। ਬਹੁਤ ਹੀ ਵਧੀਆ ਕਰੇਲੇ ਬਣ ਕੇ ਤਿਆਰ ਹੁੰਦੇ, ਕੌੜੇ ਬਿਲਕੁਲ ਨਹੀਂ ਬਣਦੇ। ਜਿੱਦਾਂ ਮੈਂ ਪਹਿਲਾਂ ਬਣਾਏ ਸੀ ਉਹ ਵੀ ਕੌੜੇ ਨਹੀਂ ਬਣੇ, ਤੇ ਜਿਹੜੇ ਆਪਾਂ ਇੱਦਾਂ ਬਣਾਉਂਦੇ ਆ ਇਹ ਵੀ ਕੌੜੇ ਨਹੀਂ ਬਣਦੇ। ਬਹੁਤ ਹੀ ਵਧੀਆ ਟੇਸਟੀ ਕਰੇਲੇ ਬਣਦੇ ਆ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਮੈਨੂੰ ਦੱਸਿਆ ਕਰੋ ਕਿ ਮੇਰੀ ਜਿਹੜੀ ਰੈਸਪੀ ਹੁੰਦੀ ਕਿੱਦਾਂ ਦੀ ਲੱਗਦੀ ਆ। ਤੇ ਢੱਕ ਕੇ ਇਹਨੂੰ ਆਪਾਂ ਮਸਾਲੇ ਨੂੰ ਜਿਹੜਾ ਪਕਾ ਲਿਆ ਆ, ਤੇ ਦੇਖ ਸਕਦੇ ਆ ਤੇਲ ਬਿਲਕੁਲ ਆਪਾਂ ਘੱਟ ਵਰਤਿਆ ਆ, ਬਸ ਆਹੀ ਤੇਲ ਆਪਾਂ ਪਾਇਆ ਦੋ ਕੁ ਚਮਚੇ। ਤੇ ਕਰੇਲਿਆਂ ਨੂੰ ਆਪਾਂ ਜ਼ਿਆਦਾ ਤੇਲ 'ਚ ਫਰਾਈ ਕਰਕੇ ਕੱਢ ਲੈਣਾ ਆ, ਠੀਕ ਆ। ਜ਼ਿਆਦਾ ਜ਼ਿਆਦਾ ਤੇਲ ਆਪਾਂ ਨਹੀਂ ਇਹਨਾਂ ਦੇ ਵਿੱਚ ਜਿਹੜਾ ਰੱਖਣਾ। ਤੇ ਦੇਖ ਸਕਦੇ ਤੁਸੀਂ ਕਰੇਲੇ ਜਿਹੜੇ ਆਪਾਂ ਚੱਕ ਲਏ ਆ, ਤੇ ਹੁਣ ਇਹਨਾਂ ਨੂੰ ਆਪਾਂ ਧੋਣਾ ਆ। ਪਾਣੀ ਜਿਹੜਾ ਇਹਨਾਂ ਵਿੱਚੋਂ ਆਹ ਨਿਕਲਿਆ ਤੇ ਇਹ ਕੌੜਾ ਹੁੰਦਾ ਆ, ਤੇ ਇਹਨਾਂ ਨੂੰ ਆਪਾਂ ਧੋ ਲਿਆ ਚੰਗੀ ਤਰ੍ਹਾਂ ਕਰੇਲਿਆਂ ਨੂੰ। ਤੇ ਧੋ ਕੇ ਆਪਾਂ ਤੇਲ ਹੁਣ ਜ਼ਿਆਦਾ ਲੈਣਾ ਪੈਣਾ ਸੀਗਾ, ਤੇ ਹੁਣ ਇਹਨਾਂ ਨੂੰ ਕਰਦੇ ਆ ਫਰਾਈ ਖੁੱਲ੍ਹੇ ਰੱਖ ਕੇ। ਤੇ ਇਹਨਾਂ ਨੂੰ ਆਪਾਂ ਫਰਾਈ ਕਰਨਾ, ਮੀਡੀਅਮ ਸੇਕ ਤੇ ਫਰਾਈ ਕਰਨਾ। ਜੇ ਆਪਾਂ ਫੁੱਲ ਸੇਕ ਤੇ ਫਰਾਈ ਕਰਾਂਗੇ ਕਰੇਲੇ ਉੱਦਾਂ ਕਾਲੇ ਹੋ ਜਾਊਗੇ ਤੇ ਉੱਦਾਂ ਕੌੜੇ ਰਹੂਗੇ ਜੀ। ਤੇ ਇਸ ਕਰਕੇ ਆਪਾਂ ਜਿਹੜਾ ਇਹਨਾਂ ਨੂੰ ਮੀਡੀਅਮ ਸੇਕ ਤੇ ਫਰਾਈ ਕਰਨਾ ਹੈ, ਥੋੜ੍ਹਾ ਜਿਹਾ ਟਾਈਮ ਵੱਧ ਲੱਗ ਜਾਊਗਾ, ਤੇ ਪਰ ਜਿਹੜੇ ਬਹੁਤ ਹੀ ਵਧੀਆ ਬਣੂਗੇ, ਬਹੁਤ ਟੇਸਟੀ ਬਣੂਗੇ। ਤੇ ਬਸ ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਫਰਾਈ ਕਰਨਾ ਹੈ। ਤੇ ਦੇਖੋ ਪਹਿਲਾਂ ਦੇ ਨਾਲੋਂ ਕਾਫੀ ਹੱਦ ਤੱਕ ਇਹ ਜਿਹੜੇ ਆ ਪੱਕ ਗਏ ਆ, ਰੰਗ ਬਹੁਤ ਬਦਲ ਗਿਆ ਇਹਨਾਂ ਦਾ ਪਹਿਲਾਂ ਨਾਲੋਂ। ਤੇ ਹਾਲੇ ਇਹਨਾਂ ਨੂੰ ਕਰਦੇ ਫਰਾਈ, ਜੇ ਹਰੇ ਰਹੂਗੇ ਤਾਂ ਇਹ ਫਿਰ ਕੌੜੇ ਬਣਨਗੇ। ਤੇ ਅੱਧੇ ਖੁੱਲ੍ਹੇ ਰੱਖ ਕੇ ਬਸ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਫਰਾਈ ਕਰ ਲੈਣਾ ਆ। ਤੇ ਨਵੇਂ ਵਿਊਅਰ ਜਿਹੜੇ ਜੁੜਦੇ ਆ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ, ਸਪੋਰਟ ਕਰਿਆ ਕਰੋ। ਦੇਖੋ ਕਿੰਨੀ ਮਿਹਨਤ ਦੇ ਨਾਲ ਵੀਡੀਓ ਤਿਆਰ ਹੁੰਦੀ ਆ, ਬਹੁਤ ਟਾਈਮ ਲੱਗਦਾ ਆ। ਤੇ ਦੇਖ ਸਕਦੇ ਤੁਸੀਂ ਕਰੇਲਿਆਂ ਦਾ ਰੰਗ ਜਿਹੜਾ ਆ ਬਹੁਤ ਚੇਂਜ ਹੋ ਗਿਆ ਆ, ਲਾਲ ਹੋ ਗਏ ਆ ਕਰੇਲੇ, ਕਾਲੇ ਨਹੀਂ ਕਰਨੇ ਆਪਾਂ। ਤੇ ਜਿਹੜੇ ਛੋਟੇ ਕਰੇਲੇ ਆ ਉਹ ਤਕਰੀਬਨ ਹੋ ਚੁੱਕੇ ਆ ਜਿਹੜੇ ਆ। ਤੇ ਇਹਨਾਂ ਨੂੰ ਆਪਾਂ ਜਿਹੜਾ ਆ ਛੋਟਿਆਂ ਨੂੰ ਪਹਿਲਾਂ ਕੱਢਦੇ ਆ, ਤੇ ਬੜੇ ਜਿਹੜੇ ਦੋ ਚਾਰ ਪੀਸ ਆ, ਦੋ ਤਿੰਨ, ਉਹਨਾਂ ਨੂੰ ਥੋੜ੍ਹਾ ਜਿਹਾ ਸੇਕ ਲੱਗਣ ਦਿੰਦੇ ਆ। ਤੇ ਪਹਿਲਾਂ ਆਪਾਂ ਛੋਟਿਆਂ ਨੂੰ ਕੱਢ ਲੈਣਾ, ਠੀਕ ਆ ਜੀ। ਤੇ ਬਸ ਆਹੀ ਕੰਮ ਹੈ ਇਹਦਾ, ਬਹੁਤ ਹੀ ਸੌਖਾ ਤਰੀਕਾ ਤੇ ਬਹੁਤ ਹੀ ਟੇਸਟੀ ਕਰੇਲੇ ਬਣ ਕੇ ਤਿਆਰ ਹੋ ਜਾਂਦੇ ਆ। ਤੇ ਲਓ ਜੀ ਛੋਟੇ ਪਹਿਲਾਂ ਆਪਾਂ ਕੱਢ ਲੈਂਦੇ, ਉਨੀ ਦੇਰ ਉਹਨਾਂ ਨੂੰ ਸੇਕ ਲੱਗੀ ਜਾਂਦਾ ਆ। ਤੇ ਸਾਰੇ ਆਪਾਂ ਕੱਢਣੇ ਹੀ ਆ।
ਤੇ ਇਹ ਛੋਟਿਆਂ ਨੂੰ ਪਹਿਲਾਂ ਜ਼ਿਆਦਾ ਨਾ ਕਾਲੇ ਹੋ ਜਾਣ ਇਹ, ਇਹਨਾਂ ਨੂੰ ਆਪਾਂ ਕੱਢ ਲੈਂਦੇ ਆ। ਦੇਖੋ, ਲਾਲ ਕੀਤੇ ਆਪਾਂ, ਕਾਲੇ ਨਹੀਂ ਕੀਤੇ, ਲਾਲ ਹੋਏ ਕਰੇਲੇ। ਮੀਡੀਅਮ ਸੇਕ ਤੇ ਕਰੇਲੇ ਲਾਲ ਹੁੰਦੇ, ਜੇ ਆਪਾਂ ਫੁੱਲ ਫੁੱਲ ਸੇਕ ਰੱਖਦੇ ਆ ਤੇ ਫਿਰ ਕਰੇਲੇ ਕਾਲੇ ਹੋ ਜਾਂਦੇ ਆ। ਤੇ ਸਾਰੇ ਆਪਾਂ ਇੱਦਾਂ ਕੱਢ ਲੈਣੇ ਆ ਤੇ ਮਸਾਲਾ ਜਿਹੜਾ ਆਪਣਾ ਉਹ ਉਨੀ ਦੇਰ 'ਚ ਠੰਡਾ ਹੋ ਜਾਣਾ। ਥੋੜ੍ਹੇ ਜਿਹੇ ਇਹਨਾਂ ਨੂੰ ਵੀ ਠੰਡੇ ਹੋਣ ਦੇਵਾਂਗੇ, ਕਿਉਂਕਿ ਹੱਥ ਲੱਗਣਾ ਚਾਹੀਦਾ ਆਪਣਾ, ਤਾਂ ਹੀ ਭਰਾਂਗੇ ਇਹਨਾਂ ਨੂੰ। ਤੇ ਫਿਰ ਇਹਨਾਂ ਨੂੰ ਆਪਾਂ ਜਿਹੜਾ ਮਸਾਲਾ ਤਿਆਰ ਕੀਤਾ ਉਹ ਆਪਾਂ ਇਹਨਾਂ ਦੇ ਵਿੱਚ ਭਰ ਲੈਣਾ। ਜੇ ਤੁਸੀਂ ਟਮਾਟਰ ਨਹੀਂ ਪਾਉਣੇ ਤਾਂ ਤੁਸੀਂ ਅੰਬਚੂਰ ਪਾ ਲਓ ਇਹਦੇ ਵਿੱਚ। ਤੇ ਆਪਾਂ ਟਮਾਟਰ ਪਾ ਲਏ ਆ, ਤਿੰਨ ਟਮਾਟਰ ਪਾਏ ਆ ਮੈਂ, ਅੰਬਚੂਰ ਨਹੀਂ ਪਾਇਆ। ਅੰਬਚੂਰ ਵੀ ਬਹੁਤ ਟੇਸਟੀ ਲੱਗਦਾ ਇਹਨਾਂ ਦੇ, ਖੱਟੇ ਜਿਹੇ ਜਿਹੜੇ ਹੁੰਦੇ ਨਾ, ਇਹ ਬਹੁਤ ਸੋਹਣੇ ਲੱਗਦੇ ਆ, ਬਹੁਤ ਟੇਸਟੀ ਲੱਗਦੇ। ਤੇ ਲਓ ਜੀ, ਆਪਾਂ ਕੱਢ ਲਏ ਸੀ ਕਰੇਲੇ, ਥੋੜ੍ਹੇ ਜਿਹੇ ਠੰਡੇ ਹੋ ਗਏ ਸੀ, ਮਤਲਬ ਹੱਥ 'ਚ ਹੱਥ ਲੱਗਣ ਵਾਲੇ ਹੋ ਗਏ ਸੀ ਇਹ। ਤੇ ਹੁਣ ਜਿਹੜਾ ਮਸਾਲਾ ਹੈ ਆਪਾਂ ਚੰਗੀ ਤਰ੍ਹਾਂ ਇਹਨਾਂ ਦੇ ਵਿੱਚ ਭਰ ਦੇਣਾ। ਹਲੇ ਇੱਕ ਹੋਰ ਕੰਮ ਆਪਾਂ ਕਰਨਾ, ਐਂਡ ਤੱਕ ਵੀਡੀਓ ਨੂੰ ਦੇਖਿਓ। ਤੇ ਪਹਿਲਾਂ ਕਰੇਲਿਆਂ ਸਾਰਿਆਂ ਨੂੰ ਭਰ ਲੈਂਦੇ ਆਪਾਂ ਚੰਗੀ ਤਰ੍ਹਾਂ, ਮਸਾਲਾ ਜਿਹੜਾ ਸਾਰੇ ਕਰੇਲਿਆਂ 'ਚ ਭਰ ਦੇਣਾ। ਬਚ ਵੀ ਗਿਆ ਜਿਹਨਾਂ ਵਿੱਚ ਥੋੜ੍ਹਾ, ਉਹਨਾਂ ਵਿੱਚ ਆਪਾਂ ਹੋਰ ਪਾ ਦੇਣਾ ਆ। ਤੇ ਪੂਰਾ ਮਸਾਲਾ ਇਹਨਾਂ ਦੇ ਵਿੱਚ ਆਪਾਂ ਭਰਨਾ ਆ। ਅੱਧਾ ਕਿਲੋ ਕਰੇਲੇ ਆ ਇਹ, ਤੇ ਉਹਨਾਂ ਕਾ ਆਪਾਂ ਮਸਾਲਾ ਤਿਆਰ ਕੀਤਾ। ਮਸਾਲਾ ਥੋੜ੍ਹਾ ਜਿਹਾ ਜ਼ਿਆਦਾ ਹੀ ਹੋਵੇ ਤਾਂ ਹੀ ਵਧੀਆ ਲੱਗਦਾ ਆ। ਤੇ ਭਰ ਲਏ ਕਰੇਲੇ ਸਾਰੇ ਆਪਾਂ, ਉਹੀ ਪੈਨ ਮੈਂ ਰੱਖਤਾ ਗੈਸ ਦੇ ਉੱਤੇ, ਬਿਲਕੁਲ ਸੇਕ ਘੱਟ ਰੱਖ ਕੇ ਮੈਂ ਜਿਹੜੇ ਕਰੇਲੇ ਆ ਹੁਣ ਇਹਦੇ ਵਿੱਚ ਐਦੇ ਰੱਖਣੇ ਆ। ਤੇ ਰੱਖ ਕੇ ਇਹਨਾਂ ਨੂੰ ਮੈਂ ਹੁਣ ਢੱਕਣਾ ਆ, ਤਾਂ ਕਿ ਕਰੇਲੇ ਜਿਹੜੇ ਆ, ਮਸਾਲਾ, ਕਰੇਲੇ ਐਨ ਸੌਫਟ ਸਾਰੀਆਂ ਚੀਜ਼ਾਂ ਹੋ ਜਾਣ। ਇਸ ਤਰ੍ਹਾਂ ਤੁਸੀਂ ਕਰੇਲੇ ਬਣਾ ਕੇ ਦੇਖੋ ਕਿੰਨੇ ਵਧੀਆ ਲੱਗੂਗੇ ਤੇ ਬਾਰ-ਬਾਰ ਤੁਸੀਂ ਇੱਦਾਂ ਬਣਾ ਕੇ ਖਾਓਗੇ। ਉਹੀ ਪਲੇਟ ਆਪਾਂ ਉੱਪਰ ਦੇ ਦਿੱਤੀ ਆ। ਤੇ ਦੇਖੋ ਜੀ, ਆਪਾਂ ਜਿਹੜਾ ਇਹਨਾਂ ਨੂੰ ਦੋ ਤਿੰਨ ਕੁ ਮਿੰਟ ਜਿਹੜਾ ਆ ਘੱਟ ਸੇਕ ਦੇ ਉੱਤੇ ਢੱਕ ਕੇ ਜਿਹੜਾ ਆ ਇੱਦਾਂ ਮੈਂ ਪਕਾਇਆ ਤੇ ਬਹੁਤ ਵਧੀਆ ਕਰੇਲੇ ਆਪਣੇ ਜਿਹੜੇ ਬਣ ਕੇ ਤਿਆਰ ਹੋ ਗਏ ਆ। ਇੱਕ ਪਲੇਟ 'ਚ ਰੱਖ ਕੇ ਮੈਂ ਦਿਖਾਣੀ ਆ। ਤੇ ਜ਼ਰੂਰ ਬਣਾਓ ਤੇ ਖਾਓ, ਵੀਡੀਓ ਨੂੰ ਸ਼ੇਅਰ ਕਰੋ ਤੇ ਕਮੈਂਟ ਕਰਕੇ ਮੈਨੂੰ ਦੱਸੋ, ਸਪੋਰਟ ਕਰੋ ਮੇਰੇ ਚੈਨਲ ਨੂੰ। ਦੇਖੋ ਕਰੇਲੇ ਕਿੰਨੇ ਸੋਹਣੇ ਬਣ ਗਏ, ਪਲੇਟ 'ਚ ਰੱਖਤੇ। ਵੀਡੀਓ ਦੇਖਣ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।